ਅਨੰਤ ਅਨੰਤ ਭਾਖੀਐ।
ਇੱਥੇ ਅਨੰਤ ਅੰਤ ਲਾਖੀਐ, ਨੰਨਾ ਮੇਟ ਦਿਓ ਜੀ।
ਅਨੰਤ ਅੰਤ ਲਾਖੀਐ। ਬ੍ਰਿਧ ਨਰਾਜ ਛੰਦ। ਅਨਾਦ ਅਗਾਧ ਬਿਆਦ ਆਦ ਅਨਾਦ ਕੋ ਮਨਾਈਐ। ਅਗੰਜ
ਅਨਾਦ ਅਗਾਧ ਬਿਆਦ ਆਦ ਅਨਾਦ ਕੋ ਮਨਾਈਐ। ਇੱਥੇ ਵਿਸਰਾਮ ਲਾਇਓ ਵੀਰ।
ਅਨਾਦ ਕੋ ਮਨਾਈਐ। ਅਗੰਜ ਅਭੰਜ ਅਰੰਜ ਅਗੰਜ ਗੰਜ ਕੋ ਧਿਆਈਐ। ਅਲੇਖ ਅਭੇਖ ਅਦਵੈਖ ਅਰੇਖ ਅਸੇਖ ਕੋ ਪਛਾਨੀਐ। ਨਾ ਭੂਲ ਜੰਤਰ ਤੰਤਰ ਮੰਤਰ ਭਰਮ ਭੇਖ ਠਾਨੀਐ। ਕਿਰਪਾਲ ਲਾਲ ਅਕਾਲ ਅਪਾਲ ਦਇਆਲ ਕੋ ਉਚਾਰੀਐ। ਅਧਰਮ ਕਰਮ ਧਰਮ ਭਰਮ ਕਰਮ ਮੈਂ ਵਿਚਾਰੀਐ। ਅਨੰਤ ਦਾਨ ਧਿਆਨ ਗਿਆਨ ਧਿਆਨਵਾਨ ਪੇਖੀਐ। ਅਧਰਮ ਕਰਮ ਕੇ ਬਿਨਾ ਸੋ ਧਰਮ ਕਰਮ ਲੇਖੀਐ। ਵਰਤਾਦ ਦਾਨ ਸੰਜਮਾਦ ਤੀਰਥ ਦੇਵ ਕਰਮਣੰ। ਹੈ ਆਦ ਕੁੰਜ ਮੇਦ ਰਾਜਸੂ ਬਿਨਾ ਨ ਭਰਮਣੰ। ਇੱਥੇ ਲੱਗਣਾ।
ਹੈ ਆਦ ਕੁੰਜ ਮੇਦ ਰਾਜਸੂ ਬਿਨਾ ਨਾ ਭਰਮਣੰ।
ਨਿਵਲ ਆਦ ਕਰਮ ਭੇਖ ਅਨੇਕ ਭੇਖ ਮਾਨੀਐ। ਅਦੇਖ ਭੇਖ ਕੇ ਬਿਨਾ ਸੋ ਕਰਮ ਭਰਮ ਜਾਨੀਐ। ਅਜਾਤ ਪਾਤ ਅਮਾਤ ਤਾਤ ਅਜਾਤ ਸਿੱਧ ਹੈ ਸਦਾ।
ਅਸੱਤਰ।
ਅਸੱਤਰ ਮਿੱਤਰ ਪੁੱਤਰ ਪੌਤਰ ਜਤਰ ਤਤਰ ਸਰਬਦਾ। ਅਖੰਡ ਮੰਡ ਚੰਡ ਉਦੰਡ ਅਖੰਡ ਖੰਡ ਭਾਖੀਐ। ਨਾ ਰੂਪ ਰੰਗ ਰੇਖ ਅਲੇਖ ਭੇਖ ਮੈਂ ਨ ਰਾਖੀਐ। ਅਨੰਤ ਤੀਰਥ ਆਦ ਆਸਨਾਦ ਨਾਰਦ ਆਸਨੰ। ਇੱਥੇ ਇਹਦਾ ਕਿੱਥੇ?
ਆਦ ਤੇ ਵਿਸਰਾਮ। ਅਨੰਤ ਤੀਰਥ ਆਦ।
ਅਨੰਤ ਤੀਰਥ ਆਦ ਆਸਨਾਦ ਨਾਰਦ ਆਸਨੰ। ਬੈਰਾਗ ਔ ਸੰਨਿਆਸ ਔ ਅਨਾਦ ਜੋਗ ਪ੍ਰਾਸਨੰ। ਅਨਾਦ ਤੀਰਥ ਸੰਜਮਾਦ ਵਰਤ ਨੇਮ ਪੇਖੀਐ। ਅਨਾਦ ਅਗਾਧ ਕੇ ਬਿਨਾ ਸਮਸਤ ਭਰਮ ਲੇਖੀਐ। ਰਸਾਵਲ ਛੰਦ। ਦਇਆਦ ਆਦ ਧਰਮੰ ਸੰਨਿਆਸ ਆਦ ਕਰਮੰ ਗਜਾਦ ਆਦ ਦਾਨੰ ਹਯਾਦ ਆਦ ਥਾਨੰ। ਸਵਰਨ ਆਦ ਦਾਨੰ ਸਮੁੰਦਰ ਆਦ ਇਸ਼ਨਾਨੰ। ਇਸ਼ਨਾਨੰ ਕਿ ਇਸ਼ਨਾਨੰ?
ਇਸ਼ਨਾਨੰ ਈੜੀ ਨੂੰ ਲਾਇਓ।
ਸਮੁੰਦਰ ਆਦ ਇਸ਼ਨਾਨੰ। ਬਿਸਵਾਦ ਆਦ ਭਰਮੰ। ਬਿਸਵਾਦ।
ਹਾਂ।
ਬਿਸਵਾਦ ਆਦ ਭਰਮੰ। ਬਰਕਤਾਦ ਆਦ ਕਰਮੰ।
ਬਰਕਤਾਦ।
ਹਾਂ, ਬਰਕਤਾਦ ਇਕੱਠਾ ਪਾਠ, ਬਰਕਤਾਦ ਆਦ ਕਰਮੰ।
ਬਰਕਤਾਦ ਆਦ ਕਰਮੰ, ਨਿਵਲ ਆਦ ਕਰਣੰ, ਸੁਨੀਲ ਆਦ ਵਰਣੰ, ਅਨੀਲ ਆਦ ਧਿਆਨੰ।
ਹਾਂਜੀ, ਸੱਸਾ ਅੱਡਾ ਵੀਰ ਸੁਨੀਲ ਕਾਨੂੰ ਪਹਿਲਾਂ ਵੀ ਆ ਚੁੱਕਿਆ ਪਾਠ।
ਸੋ ਨੀਲ ਆਦ ਵਰਣੰ, ਅਨੀਲ ਆਦ ਧਿਆਨੰ, ਜਪਤ ਤਤ ਪ੍ਰਧਾਨੰ, ਅਮਿਤ ਕਾਦ ਭਗਤੰ, ਅਵਿਕਤਾਦ ਬਰਕਤੰ, ਪ੍ਰਛਸਤਵਾ ਪ੍ਰਜਾਪੰ।
ਪ੍ਰਛਸਤਵਾ।
ਪ੍ਰਛਸਤਵਾ ਪ੍ਰਜਾਪੰ, ਪਰ ਭਗਤਵਾ ਅਥਾਪੰ।
ਪਰ ਭਗਤਵਾ ਆਪਣੇ ਵਾਵਾ ਹੈਗਾ ਪੈਰ ਚ ਤੁਹਾਡੇ? ਹਾਂਜੀ,
ਪੂਰਾ ਰਾਰਾ ਪੂਰਾ
ਵਾਵਾ ਪੂਰਾ। ਅੱਛਾ, ਵੈਸੇ ਪਰ ਭਗਤਵਾ ਇਹ ਵਾਵਾ ਪੈਰ ਚ ਹੋਇਆ ਤੱਤੇ ਦੇ ਅਥਾਪਨ।
ਰਹਿਣ
ਦਿਓ, ਵਾਵਾ ਤਾਂ ਹੈ ਹੀ।
ਪ੍ਰਭਗਤਵਾ ਅਥਾਪੰ, ਸੋ ਭਗਤ ਆਦ ਕਰਣੰ।
ਸੋ ਭਗਤਾਦ ਕਰਣੰ।
ਸੋ ਭਗਤ ਆਦ ਕਰਣੰ।
ਹਾਂਜੀ, ਕਿਹੜੀ?
ਸੋ ਭਗਤ ਆਦ।
ਕਿਹੜਾ ਪਾਠ ਹੈ?
ਭਗਤਵਾ।
ਵਾਵਾ ਪੈਰ ਚ ਲਵਾਇਆ ਮਹਾਂਪੁਰਖਾਂ ਨੇ ਜੀ, ਤੱਤੇ ਦੇ ਪੈਰ ਚ ਵਾਵਾ ਲਵਾਇਆ ਹੋਇਆ, ਦੂਜੀਆਂ ਚ ਵਾਵਾ ਪੂਰਾ ਹੈ।
ਨਹੀਂ।
ਹਾਂਜੀ,
ਭਗਤਵਾ।
ਪਰ ਭਗਤਵਾ, ਪਰ ਭਗਤਵਾ ਅਥਾਪੰ, ਸੋ ਭਗਤਾਤ ਕਰਨ, ਜਗਤਵਾ ਪਰਹਰਣ, ਬਰਖਤਵਾ ਪ੍ਰਕਾਸ਼ੰ, ਅਵਿਕਤਵਾ ਪ੍ਰਨਾਸ਼ੰ।
ਅਵਿਕਤਵਾ
ਚਲੋ।
ਸਮਸਤਵਾ ਪ੍ਰਧਾਨੰ, ਤੁਜਸਤਵਾ ਧਰਾਨੰ, ਅਵਿਕਤਵਾ ਅਭੰਗੰ, ਇਕਸਤਵਾ ਅਨੰਗੰ, ਵਸਤਵਾ ਅਕਾਰੰ।
ਉਹ ਅਸਤਵਾ।
ਉਹ ਅਸਤਵਾ ਅਕਾਰੰ, ਕਿਰਪਸਤਵਾ ਕਿਰਪਾਰੰ, ਖਿਤਸਤਵਾ ਅਖੰਡੰ, ਗਤਸਤਵਾ ਅਗੰਡੰ।